ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ ਜਿਮਨੀ ਚੋਣਾਂ ਦੇ ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ ਜਿਹੜੇ ਨਤੀਜੇ ਆਉਣਗੇ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਕੱਲ ਗਾਜ਼ ਗਿਰੇਗੀ, ਜੇਕਰ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ, ਹੱਕ ਦੇ ਵਿੱਚ ਜਿਮਨੀ ਚੋਣਾਂ ਦੇ ਨਤੀਜੇ ਨਹੀਂ ਆਉਂਦੇ। ਦੂਸਰੇ ਪਾਸੇ ਬਾਗੀ ਤੇਵਰ ਦਿਖਾ ਰਿਹਾ ਹੈ ਆਮ ਆਦਮੀ ਪਾਰਟੀ ਦਾ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ। ਆਖਰਕਾਰ ਉਹ ਅਜਿਹਾ ਕਿਉਂ ਕਰ ਰਿਹਾ ਹੈ? ਕਿਉਂਕਿ ਜਿੰਨੇ ਵੀ ਮੁੱਖ ਮੰਤਰੀ ਦੇ ਆਸ-ਪਾਸ ਦੇ ਇਰਦ-ਗਿਰਦ ਅਧਿਕਾਰੀ ਨੇ, ਉਹ ਦਿੱਲੀ ਦੇ ਨੇ। ਇੱਕ ਪਾਸੇ ਅਸੀਂ ਪੰਜਾਬ ਦੇ ਵਿੱਚ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਆਏ ਹੋਏ ਨੇ, ਉਹਨਾਂ ਵੱਲੋਂ ਨਜਾਇਜ਼ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਵੱਲੋਂ ਪੰਜਾਬ ਦੀਆਂ ਮਹਿਲਾਵਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਉਹਨਾਂ ਨੂੰ ਬਾਹਰ ਭਜਾ ਦੇਣਾ ਚਾਹੀਦਾ ਹੈ। ਲੇਕਿਨ ਦੂਸਰੇ ਪਾਸੇ ਜਿਸ ਤਰ੍ਹਾਂ ਸਵਾਤੀ ਮਾਲੀਵਾਲ ਨੇ ਕਿਹਾ ਸੀ ਕਿ ਗੁੰਡਾ ਬਿਠਾ ਦਿੱਤਾ ਗਿਆ ਹੈ, ਜਿਸ ਦਾ ਨਾਮ ਹੈ ਵਿਭਵ ਕੁਮਾਰ। ਵਿਭਵ ਕੁਮਾਰ ਨੇ ਸਵਾਤੀ ਮਾਲੀਵਾਲ ਨੂੰ ਥੱਪੜ ਮਾਰੇ ਸੀ। ਹਾਲਾਂਕਿ ਸਵਾਤੀ ਮਾਲੀਵਾਲ ਆਮ ਆਦਮੀ ਪਾਰਟੀ ਤੋਂ ਰਾਜ ਸਭਾ ਦੀ ਮੈਂਬਰ ਹੈ, ਲੇਕਿਨ ਫਿਰ ਵੀ ਅਜਿਹਾ ਕਿਉਂ ਕੀਤਾ ਗਿਆ? ਇੱਧਰ ਸੂਬੇ ਦੇ ਮੁੱਖ ਮੰਤਰੀ ਜਿਹੜੇ ਨੇ, ਉਹ ਬਿਲਕੁਲ ਭਿੱਜੀ ਬਿੱਲੀ ਬਣ ਕੇ ਬਹਿ ਗਏ ਨੇ। ਹੁਣ ਬਿੱਲੀ ਜਿਹੜੀ ਹੈ ਫਿਰ ਥੈਲੇ 'ਚ ਵੜ ਗਈ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪਤਾ ਨਹੀਂ ਕਿਹੜੀ ਦੁੱਖ ਦੀ ਰਗ ਉੱਤੇ ਹੱਥ ਰੱਖਿਆ ਜਾ ਰਿਹਾ ਹੈ ਜਾਂ ਕਿਹੜੀ ਜਿਹੜੀ ਨਾੜ ਨੂੰ ਹੱਥ ਪਾਉਂਦੇ ਨੇ ਤੇ ਚੀਕਾਂ ਪੈ ਜਾਂਦੀਆਂ ਨੇ ਭਗਵੰਤ ਮਾਨ ਦੀਆਂ। ਇੱਧਰ ਭਗਵੰਤ ਮਾਨ ਹੁਣ ਬਿਲਕੁਲ ਸ਼ਾਂਤ ਹੋ ਕੇ ਬੈਠੇ ਨੇ, ਜਦੋਂ ਤੱਕ ਜਿਮਨੀ ਚੋਣਾਂ ਦੇ ਨਤੀਜੇ ਨਹੀਂ ਆਉਂਦੇ। ਸੂਤਰ ਦੱਸਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੜੀ ਜਲਦੀ ਜਾਣਗੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਇਹ ਵੱਡੀ ਤੇ ਅਹਿਮ ਖਬਰ ਇਸ ਗੱਲ ਦੀ ਹੈ ਕਿ ਜਦੋਂ ਬਨਵਾਰੀ ਲਾਲ ਜਿਹੜੇ ਸੀ ਪੰਜਾਬ ਦੇ ਰਾਜਪਾਲ ਸੀ, ਉਹਨਾਂ ਦੇ ਨਾਲ ਇੱਟ ਕੁੱਤੇ ਦਾ ਵੈਰ ਸੀ ਸੂਬੇ ਦੇ ਮੁੱਖ ਮੰਤਰੀ ਦਾ। ਬੜੀ ਖੈਂਬੜਬਾਜੀ ਹੋਈ। ਬਨਵਾਰੀ ਲਾਲ ਵੱਲੋਂ ਰਾਤੋਂ ਰਾਤ ਆਪਣਾ ਅਸਤੀਫਾ ਜਿਹੜਾ ਹੈ ਰਾਸ਼ਟਰਪਤੀ ਨੂੰ ਭੇਜਿਆ ਗਿਆ। ਰਾਸ਼ਟਰਪਤੀ ਨੇ ਮਨਜ਼ੂਰ ਕਰ ਲਿਆ। ਉਸ ਤੋਂ ਬਾਅਦ ਆਏ ਗੁਲਾਬ ਚੰਦ ਕਟਾਰੀਆ। ਗੁਲਾਬ ਚੰਦ ਕਟਾਰੀਆ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਰਿਸ਼ਤੇ ਜਿਹੜੇ ਉਹ ਜੱਗ ਜ਼ਾਹਿਰ ਨੇ, ਇੱਕ ਦੂਜੇ ਦੀਆਂ ਸਿਫਤਾਂ ਦਾ ਜਿਹੜਾ ਹੈ ਪੁਲ ਬੰਨ੍ਹਦੇ ਨੇ। ਯਾਨੀ ਕਿ ਇੱਕ ਪਾਸੇ ਭਗਵੰਤ ਮਾਨ ਸਿਫਤਾਂ ਕਰਦੇ ਨੇ ਗੁਲਾਬ ਚੰਦ ਕਟਾਰੀਆ ਦੀਆਂ, ਦੂਸਰੇ ਪਾਸੇ ਗੁਲਾਬ ਚੰਦ ਕਟਾਰੀਆ ਸਿਫਤਾਂ ਕਰਦੇ ਨੇ ਭਗਵੰਤ ਮਾਨ ਦੀ। ਆਖਰਕਾਰ ਇਹਨਾਂ ਦੋਨਾਂ ਦੇ ਵਿੱਚ ਚੱਲ ਕੀ ਰਿਹਾ ਹੈ? ਦੋਨੇ ਹੀ BJP ਦੇ ਖਾਸਮ ਖਾਸ ਨੇ, ਚਾਹੇ ਉਹ ਬਨਵਾਰੀ ਲਾਲ ਸੀ ਤੇ ਚਾਹੇ ਇਹ ਗੁਲਾਬ ਚੰਦ ਕਟਾਰੀਆ, ਪੰਜਾਬ ਦੇ ਜਿਹੜੇ ਨਵੇਂ ਰਾਜਪਾਲ ਬਣੇ ਨੇ ਅੱਜ ਤੋਂ 3 ਮਹੀਨੇ ਪਹਿਲਾਂ। ਆਖਰਕਾਰ ਮਾਜਰਾ ਕੀ ਹੈ? ਇੱਕ ਪਾਸੇ 233 ਸਕੂਲ ਜਿਹੜੇ ਨੇ ਪੰਜਾਬ ਦੇ, ਉਹ ਸੈਂਟਰ ਸਰਕਾਰ ਦੇ ਅੰਡਰ ਹੋਣ ਚੱਲੇ ਨੇ।
ਦਿੱਲੀ ਚੰਡੀਗੜ੍ਹ ਦੇ ਵਿੱਚੋਂ 10 ਏਕੜ ਜ਼ਮੀਨ ਜਿਹੜੀ ਹੈ, ਉਸ ਤੋਂ ਬਾਅਦ ਜਿੰਨੇ ਵੀ ਹਸਪੀਟਲ ਨੇ ਉਹਨਾਂ ਉੱਤੇ ਨਰਿੰਦਰ ਮੋਦੀ ਦੀ ਫੋਟੋ ਲੱਗਣ ਜਾ ਰਹੀ ਹੈ। ਆਖਰਕਾਰ ਇਹ ਸੂਬੇ ਦਾ ਮੁੱਖ ਮੰਤਰੀ ਕਰ ਕੀ ਰਿਹਾ ਹੈ? ਉਹਨਾਂ ਦੀ ਹਾਂ ਦੇ ਵਿੱਚ ਹਾਂ ਕਿਉਂ ਮਿਲਾ ਰਿਹਾ ਹੈ? ਸੂਤਰ ਦੱਸਦੇ ਨੇ, ਇਹ ਬੜੀ ਵੱਡੀ ਤੇ ਅਹਿਮ ਖਬਰ ਆ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਡੈਫੀਨਿਟਲੀ ਭਾਰਤੀ ਜਨਤਾ ਪਾਰਟੀ ਵਿੱਚ ਜਾਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੇਕਰ ਨਹੀਂ ਜਾਣਗੇ ਤਾਂ ਈਡੀ ਅਤੇ ਈਡੀ ਦੇ ਸਰਵਉੱਚ ਅਧਿਕਾਰੀ ਜਿਹੜੇ ਨੇ ਸ਼ਿਕੰਜਾ ਕੱਸਣਗੇ। ਇਹ ਉਹਨਾਂ ਵੱਲੋਂ ਵੀ ਜਿਹੜੀ ਦੁੱਖ ਦੀ ਰਗ ਉੱਤੇ ਹੱਥ ਰੱਖਿਆ ਜਾ ਰਿਹਾ ਹੈ। ਇਧਰ ਆਮ ਆਦਮੀ ਪਾਰਟੀ ਦੇ ਕਨਵੀਨਰ ਨੂੰ ਪਤਾ ਹੈ ਕਿ 2027 ਦੇ ਵਿੱਚ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ, ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਕੁੱਲ ਮਿਲਾ ਕੇ ਖਾਤਾ ਸਾਫ਼ ਹੋ ਜਾਵੇਗਾ, ਕਿ ਜਿਸ ਪ੍ਰਕਾਰ ਲੋਕ ਹੁਣ ਵਿਰੋਧ ਕਰ ਰਹੇ ਨੇ ਆਮ ਆਦਮੀ ਪਾਰਟੀ ਦਾ, ਕਿਉਂਕਿ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਕਿਸਾਨਾਂ ਵੱਲੋਂ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਬਾਈਕਾਟ ਕੀਤਾ ਗਿਆ। ਜੇਕਰ ਕਿਸਾਨ ਹੀ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਗਿਆ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਸੱਤਾ ਦੇ ਵਿੱਚ ਆਉਣਾ ਬੜਾ ਮੁਸ਼ਕਲ ਹੋਵੇਗਾ।